ਆਪ ਚੱਕੋ ਹੁਣ ਸਾਡੇ ਕੋਲ ਪੰਜ 550 ਕੇਸ ਆ ਰਿਹਾ ਜਿਹੜੀਆਂ ਕਹਿੰਦੇ
ਇਹ ਜਿੰਨਾ ਚਿਰ ਬੀਬੀਆਂ ਆਪ ਨਹੀਂ ਉੱਠਦੀਆਂ, ਆਪਦੇ ਜਥੇ ਆਪ ਨਹੀਂ।
ਪੰਜਾਬੀ ਗੱਲ ਤੁਸੀਂ ਨਹੀਂ ਬਾਅਦ ਚ ਚੱਕ ਸਕਦੀਆਂ ਤੁਸੀਂ ਬੜਾ
ਗਈ ਹੋਈ ਹੈ ਇਹਨਾਂ ਨੇ ਇਨਵੈਟਰ ਦੀਆਂ ਮੇਰੀਆਂ ਤਾਰਾਂ
ਪੱਲੇ- ਪੱਲੇ ਕੱਖ ਨਹੀਂ ਹੈਗਾ ਇਸਦੇ ਘਰ ਬੂਹੇ ਚ ਬੇਦਖਲ ਕਰਨਾ ਮੁੰਡਾ ਵਿਆਹੁਣਾ ਵਿਆਹ।
ਕਿਸੇ ਕੁੜੀ ਨੂੰ ਇਹਨਾਂ ਨੇ ਕਿਹਾ ਵੀ ਤੈਨੂੰ 2 ਲੱਖ ਰੁਪਈਆ ਦੇਵਾਂਗੇ ਇਹਨੂੰ
ਗਈ ਪਰ ਇਹ ਸਾਰੇ ਬੰਦੇ ਮੈਨੂੰ ਜਾਣ ਬੁੱਝ ਕੇ ਛੱਡ ਕੇ ਗਏ ਨੇ ਵੀ ਕੁੜੀ ਸਾਨੂੰ ਘਰੋਂ ਕੱਢਦੀ ਹੈ।
ਕੀ ਗੱਲਬਾਤ
ਹਾਂਜੀ ਮੈਂ sardoolgharh ਵਿਆਹੀ ਹੋਈ ਹਾਂ ਜੀ। ਗਮਦੂਰ ਸਿੰਘ ਦੇ ਸੁਨਿਆਰਾਂ ਦੇ ਘਰੇ ਵਿਆਹੀ ਹੋਈ ਹਾਂ ਜੀ।
ਠੀਕ ਹੈ।
ਤੇ ਪੁੱਤਰ ਪ੍ਰੀਤਮ ਸਿੰਘ ਗਮਦੂਰ ਸਿੰਘ ਪੁੱਤਰ ਪ੍ਰੀਤਮ ਸਿੰਘ ਜਟਾਣਾ ਦੇ।
ਇੱਕ ਮਿੰਟ ਮੜਾ ਹਾਂ ਭਾਈ ਕੀ ਗੱਲ ਇੱਕ ਮਿੰਟ
ਤਿੰਨ ਮੈਂ ਜੀ ਜਤਿੰਦਰ ਸਿੰਘ ਨਾਲ ਵਿਆਹੀ ਹੋਈ ਹਾਂ ਪੁੱਤਰ ਗਮਦੂਰ ਸਿੰਘ ਵਾਸੀ sardoolgharh ਤੇ ਗਮਦੂਰ ਸਿੰਘ ਪੁੱਤਰ ਹੈਗਾ ਪ੍ਰੀਤਮ ਸਿੰਘ ਵਾਸੀ ਜਟਾਣਾ ਕਲਾਂ ਦੇ ਨੇ ਇਹ ਤੇ ਰਿਹਾਇਸ਼ ਇਹਨਾਂ ਦੀ sardoolgharh ਦੇ ਵਿੱਚ ਹੈ। ਜਾਤੀ ਇਹਨਾਂ ਦੀ ਸੁਨਿਆਰ ਹੈਗੀ। ਤੇ ਮੇਰਾ ਵਿਆਹ ਜਦੋਂ ਹੋਇਆ ਵਿਆਹ ਤੋਂ ਬਾਅਦ ਇਹਨਾਂ ਨੇ ਮੈਨੂੰ ਗੱਡੀ ਵਾਸਤੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਪਹਿਲਾਂ ਤਾਂ।
ਪੈਲਸ ਚ ਵਿਆਹ
ਪੈਲਸ 'ਚ ਮੇਰਾ ਚੰਗਾ ਵਿਆਹ ਕੀਤਾ ਸਾਰਾ ਲੈਣ ਦੇਣ ਮੈਨੂੰ ਦਿੱਤਾ ਫਿਰ ਵੀ ਇਹਨਾਂ ਨੇ ਗੱਡੀ ਇਕੱਲੀ ਗੱਡੀ ਨਹੀਂ ਦਿੱਤੀ ਗੱਡੀ ਵਾਸਤੇ ਤੰਗ ਪਰੇਸ਼ਾਨ ਕੀਤਾ ਇਹਨਾਂ ਨੇ ਮੈਨੂੰ।
ਇੱਕ ਚੀਜ਼ ਭਾਈ ਕੀ ਨਾਮ ਹੈ ਆਪਣਾ
ਮੇਰਾ ਨਾਂ ਜੀ ਮੋਨਿਕਾ ਰਾਣੀ।
ਮੋਨਕਾ ਰਾਣੀ ਤੇਰੇ ਪੇਕੇ ਘਰ ਬੋਹੇ ਬੋਹਾ
ਬੋਹਾ ਨੇ ਜੀ। ਹਾਂਜੀ।
ਕਿੰਨੇ ਸਾਲ ਹੋ ਗਏ ਭਈ ਵਿਆਹ ਨੂੰ?
ਵਿਆਹ ਨੂੰ ਜੀ ਮੇਰੇ 4.5 ਸਾਲ ਹੋ ਗਏ।
ਸਾਢੇ ਚਾਰ।
ਤੇ ਇੱਕ ਬਾਬਿਆਂ ਦੇ ਵੀ ਪਹਿਲਾਂ ਵੀ ਤੁਸੀਂ ਗਏ ਹੋਵੋਗੇ ਕਿਸ਼ਨਗੜ੍ਹ ਜਾ ਕੇ ਆਏ ਹੋ ਜਿਹੜੀ ਗੱਲ ਹੈ ਸੱਚਾਈ ਦੱਸਿਓ ਦੇਖੋ ਕੋਈ ਬਾਅਦ ਚ ਫਰਕ ਨਾ ਨਿਕਲ ਜੇ ਹਾਂ ਦੱਸੋ ਭਾਈ ਕੀ ਗੱਲ ਹੈ
ਹਾਂਜੀ। ਹਾਂਜੀ ਹਾਂਜੀ। ਤੇ ਇਹਨਾਂ ਨੇ ਮੈਨੂੰ ਹੁਣ ਜੀ ਮੈਂ ਘਰੇ ਘਰ ਦੇ ਵਿੱਚ ਰਹਿ ਰਹੀ ਹਾਂ ਮੈਂ ਛੱਡ ਕੇ ਨਹੀਂ ਗਈ ਪਰ ਇਹ ਸਾਰੇ ਬੰਦੇ ਮੈਨੂੰ ਜਾਣ ਬੁੱਝ ਕੇ ਛੱਡ ਕੇ ਗਏ ਨੇ ਵੀ ਕੁੜੀ ਸਾਨੂੰ ਘਰੋਂ ਕੱਢਦੀ ਹੈ। ਤੁਸੀਂ ਦੇਖ ਸਕਦੇ ਹੋ ਥੱਲੇ ਇਹਨਾਂ ਦੀ ਰਿਹਾਇਸ਼ ਹੈ ਜਿੰਦੇ ਲੱਗੇ ਹੋਏ ਨੇ। ਹੁਣ ਇਹਨਾਂ ਨੇ ਆਪਦੇ ਜਿੰਦੇ ਥੱਲੇ ਲਾ ਰੱਖੇ ਨੇ ਇਹਨਾਂ ਨੇ ਮੇਰੇ ਕਮਰਿਆਂ ਨੂੰ ਵੀ ਉੱਪਰੋਂ ਜਿੰਦੇ ਲਾ ਰੱਖੇ ਨੇ ਜੇ ਜਿੰਦੇ ਲੱਗੇ ਹੁੰਦੇ ਨੇ ਜਿੰਦੇ ਨੂੰ ਮੇਰੇ ਤੋੜ ਕੇ ਚਾਬੀਆਂ ਅਲਮਾਰੀ ਦੀਆਂ ਚਾਬੀਆਂ ਤੋੜ ਕੇ ਸਾਰਾ ਮੇਰਾ ਸਮਾਨ ਚੱਕ ਕੇ ਲੈ ਜਾਂਦੇ
ਇਹਨਾਂ ਨੇ ਜਿੰਦੇ ਲਾਏ ਹੋਏ ਨੇ ਜੀ।
ਨਹੀਂ ਛੱਡ ਕੇ ਕਿੱਧਰ ਭੱਗ ਗਏ ਭਾਈ ਫਿਰ ਉਹ?
ਨੇ। ਇਹ ਛੱਡ ਕੇ ਜੀ ਜਾਣ ਕੇ ਇੱਕ ਘਰ ਕਿਰਾਏ ਤੇ ਲੈ ਰੱਖਿਆ ਉੱਥੇ ਬੈਠੇ ਨੇਗੇ।
ਇਹ ਡਰਾਮਾ ਕਰਦੇ ਨੇ ਕਿ ਵੀ ਕੁੜੀ ਕੱਢਦੀ ਹੈ ਵੀ ਕੁੜੀ ਘਰੋਂ ਕੱਢਦੀ ਹੈ ਇਹਨਾਂ ਨੇ ਡਰਾਮਾ ਕਰ ਰੱਖਿਆ ਵੀ ਕੁੜੀ ਡਰ ਭਰ ਕੇ ਘਰੋਂ ਵਗ ਜੇ।
ਡਰਾਮਾ ਕਰਦੇ ਨੇ।
ਕਿਸੇ ਕੁੜੀ ਨੂੰ ਇਹਨਾਂ ਨੇ ਕਿਹਾ ਵੀ ਤੈਨੂੰ 2 ਲੱਖ ਰੁਪਈਆ ਦੇਵਾਂਗੇ ਇਹਨੂੰ ਮਾਰ ਦੇ।
ਅੱਛਾ
ਹਾਂਜੀ ਹਾਂਜੀ ਰਾਤ ਨੂੰ ਲਾਈਟਾਂ ਬੰਦ ਕਰ ਦੇ।
ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਨੇ ਹੁਣ ਸਾਡੇ ਘਰੇ ਇਨਵਰਟਰ ਹੈਗਾ ਗਾ ਲਾਈਟ ਗਈ ਹੋਈ ਹੈ ਇਹਨਾਂ ਨੇ ਇਨਵਰਟਰ ਦੀਆਂ ਮੇਰੀਆਂ ਤਾਰਾਂ ਕੱਟ ਰੱਖੀਆਂ ਨੇ ਕੱਲ ਥੱਲੋਂ ਥੱਲੋਂ।
ਮੇਨ ਕੀ ਨੇ ਤੁਹਾਡੇ ਘਰ ਦੇ ਨੇ ਕਿ ਸਹੁਰੇ ਨੇ
ਮੇਰਾ ਸਹੁਰਾ ਕਰਦਾ ਜੀ ਸਾਰਾ ਕੁਛ।
ਅੱਛਾ ਤੁਹਾਡਾ ਸਹੁਰਾ ਕਰਦਾ ਕੀ ਨਾਮ ਉਹਦਾ ਤੂੰ ਕਿਉਂ ਕਰਦਾ ਕੋਈ ਆਈ ਹੈ ਗੱਲ ਸਾਹਮਣੇ
ਹਾਂਜੀ ਗਮਦੂਰ ਸਿੰਘ ਜੀ। ਉਹਦਾ ਮੇਨ ਇਹ ਹੈ ਜੀ ਮੈਂ ਘਰ ਛੱਡ ਕੇ ਜਾਵਾਂ ਜਿਹੜਾ ਇਹ ਹੈਗਾ ਗਾ, ਕਿਉਂਕਿ ਮੈਂ ਤਲਾਕ ਨਹੀਂ ਦੇ ਰਹੀ ਉਹਦੇ ਮੁੰਡੇ ਨੂੰ। ਤੇ ਮੁੰਡਾ ਉਹਦਾ ਵਿਆਹ ਤੋਂ ਬਾਅਦ ਸਰਕਾਰੀ ਨੌਕਰੀ ਲੱਗ ਗਿਆ ਰਾਏਕੋਟ ਲੱਗਿਆ ਹੋਇਆ ਜੀ ਲੱਖਾ ਸਿੰਘ ਵਾਲੇ ਟੀਚਰ ਹੈਗਾ ਪ੍ਰਾਇਮਰੀ ਟੀਚਰ। ਤੇ 2 ਸਾਲ ਹੋ ਗਏ ਜੀ ਉਹਨੂੰ ਲੱਗੇ ਨੂੰ ਤੇ
Primary teacher
2 ਸਾਲ ਹੋ ਗਏ ਘਰੋਂ ਭੱਜਿਆ।
2 ਸਾਲ ਹੀ ਉਹਨੂੰ ਘਰੋਂ ਭੱਜੇ ਨੂੰ ਹੋ ਗਏ ਜਿੱਦੇ ਨੌਕਰੀ ਮਿਲੀ ਉਹ ਘਰ ਛੱਡ ਕੇ ਭੱਜ ਗਿਆ।
ਅੱਛਾ ਬੱਚਾ ਕੋਈ ਤੁਹਾਡੇ
ਬੱਚਾ ਕਹਿੰਦੇ ਸਾਨੂੰ ਚਾਹੀਦਾ ਨਹੀਂ ਹੈਗਾ ਹੈਗਾ ਤੈਨੂੰ ਅਸੀਂ ਘਰੋਂ ਕੱਢਣਾ ਹੈਗਾ। ਜਦੋਂ ਵੀ ਮੈਂ ਬੱਚੇ ਦੀ ਗੱਲ ਕਰਦੀ ਸੀ ਜਾਂ ਤਾਂ ਮੈਨੂੰ ਐਂ ਕਿਹਾ ਜਾਂਦਾ ਸੀ ਵੀ ਜਿਹੜੇ ਜੇਠ ਜਠਾਣੀ ਦੀਆਂ ਬੱਚੇ ਨੇਗੇ ਉਹੀ ਤੁਹਾਡੇ ਬੱਚੇ ਨੇ ਤੁਹਾਨੂੰ ਬੱਚੇ ਦੀ ਕੋਈ ਨੀਡ ਨਹੀਂ ਹੈਗੀ ਕਹਿੰਦੇ।
ਨਹੀਂ ਜੇਠ ਜਠਾਣੀ ਵੀ ਨਾਲੇ ਨੇ ਤੁਹਾਡੇ?
ਮੇਰੇ ਉਹ ਪਹਿਲਾਂ ਅਸੀਂ ਇਕੱਠੇ ਸੀ ਜੀ ਜੇਠ ਵੀ ਮੇਰਾ ਕੁੱਟ ਕੇ ਫੇਰ ਘਰੋਂ ਗਿਆ। 17 ਅਕਤੂਬਰ 2022 ਨੂੰ ਮੈਨੂੰ ਜੇਠ ਨੇ ਮੇਰੇ ਨੇ ਕੁੱਟਿਆ ਸੀਗਾ। ਕੁੱਟਣ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਕੰਪਲੇਨ ਕੀਤੀ ਰਾਜੀ ਬੰਦਾ ਲੈ ਲਿਆ ਮੈਂ ਤੋਂ ਉੱਥੋਂ ਦੇ ਸੁਨਿਆਰਾਂ ਦੇ ਜਿਹੜੇ ਬੰਦੇ ਸੀ ਉਹਨਾਂ ਨੇ ਰਾਜੀ ਬੰਦਾ ਲੈ ਲਿਆ। ਧੋਖਾ ਕਰਕੇ ਫਿਰ ਮੁੰਡੇ ਨੂੰ ਬੇਦਖਲ ਕਰਤਾ ਨਾਲੇ ਮੈਨੂੰ ਬੇਦਖਲ ਕਰਤਾ। ਮੈਂ ਘਰੇ ਹੀ ਬੈਠੀ ਐ।
ਫਿਰ ਮੁੰਡਾ ਉਹਨਾਂ ਨਾਲ ਹੈ।
ਸੋਨੂੰ ਬੇਦਖਲ ਸਹੁਰੇ ਨੇ ਕਰਤਾ ਤੁਹਾਡੇ ਨੇ
ਹਾਂਜੀ ਨਾਲੇ ਮੁੰਡੇ ਨੂੰ ਕਰਤਾ ਮੁੰਡਾ ਉਹਨਾਂ ਦੇ ਨਾਲ ਹੈ।
ਹੁਣ ਵੀ ਉਹਨਾਂ ਦੇ ਨਾਲ ਰਹਿ ਰਹੇ ਆ।
ਠੀਕ ਹੈ। ਕਿਉਂ ਜੀ ਸਹੁਰਾ ਬੇਦਖਲ ਕਰ ਸਕਦਾ ਹੈ?
ਵਿਆਹ ਤੋਂ ਵਿਆਹ ਤੋਂ ਬਾਅਦ ਬਿਆਨ ਦਿੱਤੇ ਪਹਿਲਾਂ?
ਵਿਆਹ ਤੋਂ ਵਿਆਹ ਵਿਆਹ ਤੋਂ ਬਾਅਦ ਬੇਦਖਲ ਕਰਿਆ।
ਇਹ ਤਾਂ ਪਤਾ ਕੀ ਗੱਲ ਆ, ਸਾਰੇ ਹੀ ਇਹੋ ਹਾਲ ਆ। ਪਹਿਲਾਂ ਤਾਂ ਚੰਗੀਆਂ ਕੋਠੀਆਂ ਵਿਖਾ ਕੇ ਗੱਡੀਆਂ ਦਾ ਲਾਲਚ ਦੇ ਕੇ ਰਿਸ਼ਤਾ ਕਰ ਲੈਂਦੇ ਆ। ਤੇ ਬਾਅਦ ਦੇ ਵਿੱਚ ਜੋ ਹੱਕ ਦੇਣ ਦੀ ਗੱਲ ਆਉਂਦੀ ਘਰ ਦੇ ਵਿੱਚ ਉਦੋਂ, ਅ, ਸ- ਹੱਕ ਦੇਣ ਦੀ ਗੱਲ ਆਉਂਦੀ ਆ ਉਦੋਂ ਸੱਸ ਸਹੁਰੇ ਕਹਿ ਦਿੰਦੇ ਵੀ ਅਸੀਂ ਤੇ ਘਰ ਵਿੱਚ ਬੇਦਖਲ ਕੀਤਾ ਹੋਇਆ। ਕਿਉਂ ਵੀ? ਜਦੋਂ ਤੁਸੀਂ ਵਿਆਹਣ ਜਾਂਦੇ ਉਦੋਂ ਕਿਹਾ ਕਰੋ ਵੀ ਸਾਡੇ ਅੱਲੇ ਪੱਲੇ ਕੱਖ ਨਹੀਂ ਹੈਗਾ ਇਸ ਦੇ ਘਰ ਵਿੱਚ ਬੇਦਖਲ ਕਰਨਾ ਮੁੰਡਾ ਵਿਆਹੁਣਾ ਵਿਆਹ ਕੁੜੀ ਦਾ ਰਿਸ਼ਤਾ ਦੇਣਾ ਦੋ ਨਹੀਂ ਦੇਣਾ ਤੇ ਰਹਿਣ ਦੋ। ਹੈਂ? ਇਹ ਕਿੱਦਾਂ ਦੀਆਂ ਕਰਤੂਤਾਂ ਹੋਈਆਂ? ਪਹਿਲਾਂ ਆਪਾਂ ਲਾਲਚ ਦੇ ਦੇਣਾ ਕੁੜੀ ਮੁੰਡੇ ਕੁੜੀ ਵਾਲਿਆਂ ਨੂੰ ਵੀ ਸਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ ਮੁੜ ਕੇ ਕਹਿਣਾ ਵੀ ਸਾਨੂੰ ਗੱਡੀ ਦਿਓ ਦਾਜ ਦੇ ਵਿੱਚ। ਹੁਣ ਤੁਸੀਂ ਆਪ ਹੀ ਦੇਖ ਸਕਦੇ ਵੀ ਏਡੀ ਵੱਡੀ ਕੋਠੀ ਪਾਈ ਆ, ਹੁਣ ਕੁੜੀ ਨੂੰ ਕੋਠੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਂਦਾ ਪਿਆ ਵੀ ਨਾ ਇਹਦਾ ਹੱਕ ਦਿੱਤਾ ਜਾਂਦਾ ਵਾ।
ਅਸੀਂ ਹੁਣ ਬੋਹਾ ਰਹਿ ਰਹੇ ਹਾਂ ਜੀ।
ਮੇਰੇ ਮਾਪੇ ਬੋਹਾ ਰਹਿ ਰਹੇ ਨੇ ਜੇ ਉਹ ਮੇਰੇ ਕੋਲੇ ਆਉਂਦੇ ਵੀ ਨੇ ਠੀਕ ਹੈ ਮੈਨੂੰ ਕੋਈ ਮੁਸੀਬਤ ਹੈ ਤਾਂ ਇਹ ਕਿਹਾ ਜਾਂਦਾ ਇਹ ਕੋਠੀ ਦੱਬ ਲਈ ਸਾਡੀ ਇਹਨਾਂ ਨੇ ਇਹਨਾਂ ਤੇ ਵੀ ਕੇਸ ਪਾਇਆ।
ਇਹਨਾਂ ਨੇ ਕੋਠੀ ਦੱਬ ਲਈ ਕੇਸ ਕਰ ਰੱਖਿਆ ਜੀ ਸਾਡੇ ਤੇ।
ਨਹੀਂ ਇਹ ਹੱਕ ਬਣਦਾ ਜਦੋਂ ਆਨੰਦ ਕਾਰਜ ਕਰਕੇ ਆਪਾਂ ਵਿਆਹ ਕੇ ਲਿਆਂਦੇ ਨਾ ਇਹ ਨਾ ਜੱਜ ਵਕੀਲ ਕੱਢ ਸਕਦੇ ਆ ਨਾ ਹਾਈ ਕੋਰਟ ਕੱਢ ਸਕਦਾ। ਇਹ ਮੈਂ ਬੀਬੀਆਂ ਨੂੰ ਵੀ ਰਿਕੁਐਸਟ ਕਰਦੀ ਆ ਵੀ ਆਪਣਾ ਹੱਕ ਲੈ ਕੇ ਆਪ ਘਰਾਂ ਦੇ ਵਿੱਚ ਬੈਠੋ। ਜੇ ਤੈਨੂੰ ਕੋਈ ਜ਼ਬਰਦਸਤੀ ਕਰਦਾ ਤੇ ਆਪਣੀ ਆਵਾਜ਼ ਆਪ ਚੱਕੋ। ਹੁਣ ਸਾਡੇ ਕੋਲ ਪੰਜ 550 ਕੇਸ ਆ ਰਿਹਾ ਜਿਹੜੀਆਂ ਕਹਿੰਦੀਆਂ ਸਾਨੂੰ ਸਹੁਰੇ ਨੇ ਘਰੋਂ ਬਾਹਰ ਕੱਢਿਆ। ਕੀ ਗੱਲ ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ? ਤੁਸੀਂ ਬੜਾ ਮਾਈ ਭਾਗੋ ਦੀਆਂ ਵਾਰਸਾਂ ਹੈਂ? ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ ਵੀ ਵੀ ਅਸੀਂ ਵਿਆਹ ਕੇ ਆਏ ਆ ਪਹਿਲੇ ਬੱਚੇ ਜੰਮੇ ਫਿਰ ਕਿਉਂ ਨਹੀਂ ਸਾਨੂੰ ਘਰ ਦੇ ਵਿੱਚ ਰਹਿਣ ਦਿੰਦੇ ਸੱਸ ਸਹੁਰਾ? ਆਪਣਾ ਹੱਕ ਆਪ ਲਓ ਵੀ। ਬਾਕੀ ਸਾਡੇ ਕੋਲ ਆਏ ਆ ਵਿਚਾਰੇ ਅਸੀਂ ਖੜੇ ਆ ਇਹਨਾਂ ਦੇ ਨਾਲ।
ਸਿਹਰੇ ਨਾਲ ਵਿਆਹ ਕੇ ਲਿਆਏ ਜੀ।
ਇਹ ਕਿਉਂ ਬਾਬਾ ਜੀ?
ਸਭ
sardoolgharh ਦੇਖੋ ਆਏ ਤਾਂ ਬਰਾਤ ਸੀ ਆਪਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਬੀਬੀ ਮਨਪ੍ਰੀਤ ਕੌਰ ਨੇ ਕਿਹਾ ਕਿ ਨਾ ਇਹ ਜਿੰਨਾ ਚਿਰ ਬੀਬੀਆਂ ਆਪ ਨਹੀਂ ਉੱਠਦੀਆਂ ਆਪਦੇ ਜਥੇ ਆਪ ਨਹੀਂ ਬਣਾਉਂਦੀਆਂ ਓਨਾ ਚਿਰ ਇਹ ਪਾਰ ਉਤਾਰਾ ਨਹੀਂ ਹੋ ਸਕਦਾ। ਪਰ ਇੱਥੇ ਗੁੰਡਾਗਰਦੀ ਹੋ ਰਹੀ ਹੈ ਸਾਡੇ ਪੰਜਾਬ ਦੇ ਅੰਦਰ। ਕਿਉਂ ਤਿੰਨ ਤਿੰਨ ਵਿਆਹ ਕਰਾ ਕੇ ਕੀ ਗੱਲ ਪਹਿਲਾਂ ਇਹਦੇ ਵਿੱਚ ਹੁਣ ਕੀੜੇ ਪੈ ਗਏ ਚ? ਕੀ ਹੋਇਆ ਇਹਨੂੰ? ਕਾਹਤੋਂ ਨਹੀਂ ਮਤਲਬ ਜੇ ਕੋਈ ਗੱਲ ਹੈ ਬੈਠ ਕੇ ਕਰਨ ਇਹਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਨੇ? ਗੱਲ ਤਾਂ ਬੈਠ ਕੇ ਹੋਊਗੀ ਨਾ ਟੇਬਲ ਟਾਕ ਤੇ ਗੱਲ ਹੋਊਗੀ। ਇਹ ਐ ਥੋੜਾ ਹੁੰਦਾ ਵੀ ਇਹਨੂੰ ਆਪਾਂ ਤੰਗ ਪਰੇਸ਼ਾਨ ਕਰਕੇ ਘਰੋਂ ਡੱਕਰ ਦਈਏ ਜਾਂ ਮਤਲਬ ਜਿੰਦੇ ਤੋੜ ਕੇ ਵਗ ਜਾਈਏ।
ਡਰਾਮਾ ਕਰ ਰੱਖਿਆ ਜੀ ਆਪ ਘਰੋਂ ਜਾਣ ਦਾ ਵੀ ਕੁੜੀ ਨੇ ਕੱਢਿਆ ਸਾਨੂੰ। ਕੁੜੀ ਨੇ ਕੱਢਿਆ ਵੀ ਇਹਨਾਂ ਨੇ ਡਰਾਮਾ ਕਰ ਰੱਖਿਆ।
ਨਹੀਂ ਭਾਈ ਤੁਸੀਂ ਕੋਈ ਥਾਣੇ 'ਚ ਜਾਂ ਕੋਈ ਪੰਚਾਇਤ 'ਚ ਕੋਈ
ਹੁਣ ਜਦੋਂ ਜਦੋਂ
ਥਾਣੇ 'ਚ ਜੀ ਥਾਣੇ 'ਚ ਮੈंने ਬਹੁਤ ਵਾਰੀ ਜਾਇਆ ਹੀ ਥਾਣੇ 'ਚ ਇਹਨਾਂ ਦੇ ਬੰਦੇ ਹੈਗੇ ਨੇਗੇ ਠੀਕ ਹੈ ਇੱਥੋਂ ਦੇ ਰਿਸ਼ਤੇਦਾਰ ਹੀ ਨੇ ਇੱਥੋਂ ਦੇ ਸੁਨਿਆਰਾਂ ਨੇ ਜਿਨ੍ਹਾਂ ਨੇ ਮੇਰਾ ਪਹਿਲਾ ਰਾਜੀ ਬੰਦਾ ਕਰਾਇਆ ਸੀ ਉਹ ਸਿਫਾਰਸ਼ ਲੱਗ ਕੇ ਇਹਨਾਂ ਦਾ ਮੇਰਾ ਕੁਛ ਥਾਣੇ 'ਚ ਹੋਣ ਹੀ ਨਹੀਂ ਦਿੰਦੇ।
ਹਾਂ
ਪਹਿਲਾਂ ਰਾਜੀ ਬੰਦਾ ਕਿਵੇਂ ਹੋਇਆ ਸੀ?
ਪਹਿਲਾਂ ਜੀ ਇਹਨਾਂ ਨੇ ਰਾਜੀ ਬੰਦਾ ਇਹ ਕਰਾਇਆ ਸੀ ਵੀ ਤੁਹਾਨੂੰ ਅਹ, ਮਤਲਬ ਜਿਹੜਾ ਹੈਗਾ ਗਾ ਉੱਪਰ ਤੈਨੂੰ ਬਿਠਾ ਦਨੇ ਆ ਨੀਚੇ ਮੇਰੀ ਜੇਠ ਜਠਾਣੀ ਨੂੰ ਬਿਠਾਤਾ ਵੀ ਤੁਹਾਡਾ ਤਿੰਨ ਮਹੀਨਿਆਂ ਬਾਅਦ ਸਾਰਾ ਵੰਡ ਵਟਈਆ ਕਰ ਦਾਂਗੇ ਧੋਖੇ ਨਾਲ।
ਪਰ ਵੰਡ ਵਡਾਈ ਕੋਈ
ਪਰ ਇਹਨਾਂ ਨੇ ਨਾ ਤਾਂ ਵੰਡ ਕੇ ਕੁਛ ਮੈਨੂੰ ਦਿੱਤਾ ਇੱਕ ਵੀ ਚੀਜ਼ ਨਹੀਂ। ਈਵਨ ਕਿ ਜਿਹੜੀਆਂ ਮੇਰੀਆਂ ਚੀਜ਼ਾਂ ਸੀਗੀਆਂ ਉਹ ਵੀ ਚੱਕ ਕੇ ਲੈ ਗਏ।
ਪੰਚਾਇਤ ਦੁਬਾਰੇ ਨਹੀਂ ਬੈਠੀ ਫਿਰ?
ਪੰਚਾਇਤ ਬੈਠੀ ਹੈ ਜੀ ਸਾਰੀ ਉਹਨਾਂ ਕੰਨੀ ਦੀ ਸੀਗੀ sardoolgharh ਦੇ ਸਾਰੇ ਉਹ ਇਕੱਲੇ ਸੁਨਿਆਰ ਸੀਗੇ। ਪੰਚਾਇਤ 'ਚ ਕੋਈ ਇਹਨਾਂ ਨੇ ਦੂਜਾ ਬੰਦਾ ਨਹੀਂ ਲਿਆ ਪਰ
ਇੱਕ ਪੰਚਾਇਤ ਜੋਗਾ ਸਿੰਘ ਆਇਆ ਸੀ
ਨਹੀਂ ਕੋਈ ਤੁਹਾਡੇ ਰਿਸ਼ਤੇਦਾਰ ਫਿਰ ਕੋਈ ਭੈਣ
ਰਿਸ਼ਤੇਦਾਰ ਮੇਰੇ ਜਿਹੜੇ ਆਏ ਸੀਗੇ ਤੇ ਭੋਲੀ ਪ੍ਰਧਾਨ ਕੋਲੇ ਪੰਚਾਇਤ ਹੋਈ ਸੀ ਇਕੱਲੇ ਭੋਲੀ ਭੋਲੀ ਪ੍ਰਚਾ- ਮ- ਪ੍ਰਧਾਨ ਨੇ ਜੀ ਇਹ ਕਿਹਾ ਸੀਗਾ ਵੀ ਹੁਣ ਨੌਕਰੀ ਮਿਲ ਗਈ ਮੁੰਡੇ ਨੂੰ ਹੁਣ ਕੁੜੀ ਜਾਊਗੀ ਮੁੰਡੇ ਦੇ ਨਾਲ ਉੱਥੇ ਕੁੜੀ ਦਾ ਸਮਾਨ ਘਰੇ ਰਹੂਗਾ। ਤੇ ਇਹਨਾਂ ਨੇ ਕੀ ਕਰਿਆ ਜਦੋਂ ਮੈਨੂੰ ਆਏ ਫੈਸਲਾ ਮੁੱਕ ਗਿਆ ਇਹਨਾਂ ਨੇ ਕੇਸ ਕਰਤਾ। ਉਹ ਕੇਸ ਜਦੋਂ ਮੈਂ ਜਿੱਤੀ ਤਿੰਨ ਮਹੀਨਿਆਂ ਬਾਅਦ ਸੀਨੀਅਰ ਸਿਟੀਜ਼ਨ ਦਾ ਕੇਸ ਕੀਤਾ ਸੀ ਜਦੋਂ ਮੈਂ ਜਿੱਤ ਗਈ ਉਦੋਂ ਬਾਅਦ ਮੁੰਡਾ ਭਜਾਤਾ ਇਹਨਾਂ ਨੇ ਘਰੋਂ।
ਅੱਛਾ ਘਰੋਂ ਭਜਾਤਾ।
ਨਹੀਂ ਭਾਈ ਹੁਣ।
ਮੁੰਡਾ ਇਹਨਾਂ।
ਦੇ ਨਾਲ ਮਿਲਿਆ ਹੋਇਆ ਜੀ।
ਹੁਣ ਹੁਣ ਉਹ ਹੁਣ ਦੇਖ ਕੇ ਭੱਜੇ ਨੇ ਉਰੋਂ?
ਕਿਵੇਂ ਜੀ?
ਵੀ ਹੁਣ ਬਾਬੇ ਆ ਕੇ ਦੇਖ ਕੇ ਗਏ ਨੇ ਕੋ
ਨਾ ਹੁਣ ਇਹ ਪਹਿਲਾਂ ਹੀ ਭੱਜੇ ਹੋਏ ਨੇ ਜੀ ਇੱਥੋਂ।
ਨਾ ਜੀ ਪਹਿਲਾਂ ਤੰਗ ਚਾਬੀਆਂ ਉਹਨਾਂ ਕੋਲੇ ਨੇ ਵੀਰ ਜੀ ਤੰਗ ਕਰਨ
ਪਹਿਲਾਂ ਹੀ ਭੱਜੇ ਹੋਏ ਨੇ
ਚਾਬੀਆਂ ਇਹਨਾਂ ਕੋਲੇ ਨੇ।
ਵਾਸਤੇ ਆਉਂਦੇ ਨੇ।
ਆ ਮੇਰੇ ਕਮਰੇ ਦੀਆਂ
ਅੱਛਾ।
ਹਾਂ, ਕਮਰੇ ਦੀਆਂ ਚਾਬੀਆਂ ਨੀਚੇ ਚਾਬੀਆਂ।
ਚਾਬੀਆਂ ਵੀ ਉਹਨਾਂ ਨੇ ਚੱਕ ਰੱਖੀਆਂ ਨੇ ਜੀ। ਆਹ ਕਮਰੇ ਦੀ ਮੇਰੀ ਕੋਈ ਚਾਬੀ ਨਹੀਂ, ਮੈਂ ਇਹ ਖੁੱਲ੍ਹਾ ਹੀ ਛੱਡ ਕੇ ਜਾਂਦੀ ਹਾਂ, ਖੁੱਲ੍ਹਾ ਹੀ ਰਹਿੰਦਾ ਹਰ ਟਾਈਮ, ਇਹਦੀ ਕੋਈ ਚਾਬੀ ਨਹੀਂ ਲੱਗੀ ਹੋਈ ਜੀ।
ਖੁੱਲੇ ਛੱਡ ਕੇ ਜਾਂਦੀ ਆ ਜਦੋਂ ਪੇਕੀ ਜਾਂਦੀ ਆ ਇਹ।
ਫਿਰ ਕੀ ਬਣੂਗਾ ਜੀ ਹੁਣ ਇਹਦਾ ਕੁੜੀ ਦਾ ਮਤਾ?
ਕੋਈ ਨਹੀਂ ਕਰਦੇ ਵਿਚਾਰ ਆ ਜਥੇਦਾਰ ਜੀ ਆ ਦੱਸਦੇ ਕੀ ਕਹਿੰਦੇ ਜਥੇਦਾਰ।
ਹਾਂਜੀ ਜਥੇਦਾਰ ਸਾਹਿਬ ਜੀ ਕੀ ਵੇ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਲੋਕ ਦੇਖ ਸਕਦੇ ਹੋ ਅਲਮਾਰੀਆਂ ਦੇ ਜੀ ਉਹ ਸਾਰੇ।
ਟਾਈਮ ਲੈ ਲਿਆ ਉਹਨਾਂ ਨੇ।
ਹਾਂਜੀ ਇੱਕ ਮਿੰਟ ਜੀ।
ਉਹਨਾਂ ਨੇ 3 ਤਰੀਕ ਦਾ ਟਾਈਮ ਲੈ ਲਿਆ ਆਪਣੇ ਐਮਸੀ ਸਾਹਿਬ ਖੜੇ ਨੇ ਇਹ ਦੱਸ ਰਹੇ ਨੇ ਤਿੰਨ ਤਰੀਕ ਨੂੰ ਫਿਰ ਇੱਥੇ ਆ ਕੇ ਜਿਹੜੀ ਕੋਈ ਗੱਲ ਬਣੀ ਪਹਿਲੀ ਗੱਲ ਸਾਡੀ ਵਸਾਉਣ ਦੀ ਹੁੰਦੀ ਹੈ ਜੇ ਨਾ ਕੋਈ ਗੱਲ ਬਣੀ ਫਿਰ ਇੱਕ ਪਾਸਾ ਕਰਾਂਗੇ ਨੇ।
ਹਾਂ ਜੀ ਵਸਾਉਣ ਦੀ ਕਰੋ ਜੇ ਵੱਸਦਾ ਬੱਚਾ।
ਠੀਕ ਨਹੀਂ ਗੱਲ ਪਹਿਲੀ ਗੱਲ ਤਾਂ ਵਸਾਉਣ ਹਾਂਜੀ ਹਾਂਜੀ।
ਤੇ ਐਮਸੀ ਸਾਹਿਬ ਜੀ ਆਪਾਂ sardoolgharh ਤੋਂ ਜੀ? ਅੱਛਾ ਕੀ ਕਿਹਾ ਪਰਿਵਾਰ ਨੇ?
ਇਹਨਾਂ ਨੇ ਬਈ ਵਿਚਾਲੜੇ ਬੰਦੇ ਨਾਲ ਸਾਡੇ ਪੰਚਾਇਤੀ ਨਾਲ ਹੀ ਸਾਡੀ ਗੱਲ ਹੋਈ ਸੀਗੀ। ਉਹਨਾਂ ਨੇ ਉਹ ਗਏ ਹੋਏ ਆ ਹੇਮਕੁੰਟ ਸਾਹਿਬ ਕੰਨੀ ਗਏ ਹੋਏ ਆ ਯਾਤਰਾ ਤੇ। ਉਹ ਆਉਣਗੇ ਇੱਕ ਤਰੀਕ ਨੂੰ ਕਹਿੰਦਾ ਮੈਂ 12 ਵਜੇ ਤੱਕ ਆਊਂਗਾ ਰਾਤ ਨੂੰ। ਤੇ ਕਹਿੰਦਾ ਫਿਰ ਦੋ ਨੂੰ ਮੈਂ ਰੈਸਟ ਕਰਕੇ ਤਿੰਨ ਤਰੀਕ ਦਾ ਉਹਨਾਂ ਨੇ ਟਾਈਮ ਰੱਖਿਆ ਗਾ ਵੀ ਜਾਂ ਤਾਂ ਇਹਦਾ ਕੋਈ ਹੱਲ ਕਰਾਂਗੇ। ਜੇ 99% ਤਾਂ ਉਹਨਾਂ ਨੇ ਕਿਹਾ ਹੀ ਆ ਵੀ ਆਪਾਂ ਇਹਨਾਂ ਦਾ ਹੱਲ ਹੀ ਕਰਾਂਗੇ।
ਠੀਕ ਹੈ।
ਵੀ ਵਸੈਂਦਾ ਹੋ ਜੇ ਜਾਂ ਕੋਈ ਵੀ ਹੱਲ ਕੱਢਾਂਗੇ ਉਦੋਂ ਬਾਅਦ ਦੇਖਦੇ ਆ ਬਾਈ ਅਸੀਂ ਕੁੜੀ ਦੇ ਨਾਲ ਆ ਜੇ ਕੁੜੀ ਨਾਲ ਧੱਕਾ ਹੋਊਗਾ ਅਸੀਂ ਵੀ ਮੈਂ ਬਤੌਰ ਐਮਸੀ ਮੈਂ ਕੁੜੀ ਦਾ ਪੂਰਾ ਸਾਥ ਮੇਰਾ ਨਾਮ ਜਗਸੀਰ ਸਿੰਘ ਜੱਗੀ ਜੱਫਾ ਜੀ।
ਕੀ ਨਾਮ ਹੈ ਆਪਣਾ ਸ਼ੁਭ ਨਾਮ? ਜਗਸੀਰ ਸਿੰਘ ਜੱਗੀ ਠੀਕ ਦੇਖ ਸਕਦੇ ਹੋ ਸਰਦੂਲ ਕਿਉਂ ਬਾਬਾ ਜੀ ਫਿਰ
ਇਹ ਹਰ ਇੱਕ ਪਿੰਡ ਸਰਪੰਚ ਦੇ ਜਿਹੜੇ ਮੈਂਬਰ ਆ ਨਾ ਇਹ ਪਿੰਡ ਸਰਪੰਚ ਦੇ ਜਿਹੜੇ ਮੈਂਬਰ ਜਿਹੜਾ ਨੌ ਤਰੀਕ ਸਾਡੇ ਘਰ ਵਿਆਹ ਕੇ ਆਉਂਦੀ ਨਾ ਪਿੰਡ ਦੇ ਵਿੱਚ ਇਹ ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ ਚਾਹੀਦਾ ਵੀ ਇਸ ਪਿੰਡ ਦੇ ਵਿੱਚ ਨੌ ਧੀ ਵਿਆਹ ਕੇ ਉਹਦਾ ਹੱਕ ਕਿਉਂ ਨਹੀਂ ਬਣਦਾ? ਸਰਪੰਚਾਂ ਨੂੰ ਰਿਕਵੈਸਟ ਆ ਵੀ ਜਿਹੜੀਆਂ ਆਨੰਦ ਕਾਰਜ ਕਰਾ ਕੇ ਬੱਚੇ ਜੰਮੇ ਹੋਏ ਆ ਉਹਨਾਂ ਨੂੰ ਵੀ ਹੱਕ ਨਹੀਂ ਮਿਲਦਾ ਪਿਆ ਉਹਨਾਂ ਨੂੰ ਵੀ ਸੱਸ ਸਹੁਰੇ ਬਾਹਰ ਕੱਢੀ ਜਾਂਦੇ ਕਿਉਂ ਵੀ? ਕਿਉਂ ਨਹੀਂ ਕਿਉਂ ਕੱਢਦੇ ਬਾਹਰ? ਤੇ ਤੁਸੀਂ ਵੀ ਸੱਸਾਂ ਤੁਸੀਂ ਵੀ ਤੇ ਘਰ 'ਚ ਬੈਠੀਆਂ ਹੀ ਆ। ਜਿਹੜੀਆਂ ਵਿਆਹ ਕੇ ਲਿਆਂਦੀਆਂ ਉਹ ਵੀ ਤੇ ਆਪਣੀਆਂ ਧੀਆਂ ਹੀ ਆ। ਜੇ ਆਪਣੀਆਂ ਧੀਆਂ ਨੂੰ ਵਿਆਹੀਆਂ ਵਰਗਿਆਂ ਨੂੰ ਬਾਹਰ ਕੱਢੂਗਾ ਤੁਹਾਡੇ ਮਨ ਤੇ ਕੀ ਬੀਤੂਗੀ? ਜਿੰਨੀ ਪ੍ਰਾਪਰਟੀ ਕਰਕੇ ਲਿਆਂਦੀ ਆ ਉਹ ਹਿੱਸਾ ਦੇ ਕੇ ਉਹਨੂੰ ਘਰ ਦੇ ਵਿੱਚ ਬਿਠਾਇਆ ਜਾਵੇ ਵੀ। ਸਰਪੰਚਾਂ ਤੱਕ ਵੀ ਰਿਕਵੈਸਟ ਆ ਵੀ ਧੀਆਂ ਦੇ ਹੱਕ ਵਿੱਚ ਖੜਿਆ ਜਾਵੇ।
ਤੁਸੀਂ ਤਾਂ ਭਾਈ ਬਸ ਕੇ ਰਾਜੀ ਹੋ।
ਹਾਂਜੀ, ਮੈਂ ਬਸ ਕੇ ਰਾਜੀ ਹਾਂ, 5 ਸਾਲਾਂ ਦੀ ਆਪਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ। ਇਹ ਜਾਣ ਬੁੱਝ ਕੇ ਮੇਰੀਆਂ ਲਾਈਟਾਂ ਕੱਟ ਕੇ ਰਹਿੰਦੇ ਨੇ। ਮੈਂ ਮੀਟਰ ਦੀ ਸਿਕਿਉਰਿਟੀ ਭਰੀ ਹੋਈ ਹੈ। ਮੈਂ ਕਿਹਾ ਵੀ ਮੇਰਾ ਬਿੱਲ ਜਿੰਨਾ ਆਊਗਾ ਮੈਂ ਆਪਦਾ ਭਰਨ ਵਾਸਤੇ ਤਿਆਰ ਹੈਗੀ। ਇਹ ਮੇਰਾ ਮੀਟਰ ਵੀ ਨਹੀਂ ਮੈਨੂੰ ਲੱਗਣ ਦੇ ਰਹੇ। ਮੈਂ ਆਪਦਾ ਅਲੱਗ ਮੀਟਰ ਲਗਵਾਉਣਾ ਚਾਹੁੰਦੀ ਹਾਂ ਜਦੋਂ ਮੇਰੀਆਂ ਇਹ ਲਾਈਟਾਂ ਕੱਟਦੇ ਨੇ ਤੇ ਇਹ ਕਹਿੰਦੇ ਨੇ ਸਬ ਮੀਟਰ ਲਗਵਾ ਲੈ। ਸਬ ਮੀਟਰ 'ਚੋਂ ਤਾਂ ਫਿਰ ਮੇਰੀ ਲਾਈਟ ਕੱਟਣਗੇ ਜੀ। ਮੈਂ ਆਪਦਾ ਮੀਟਰ, ਮੈਂ ਆਪਦਾ ਬਿੱਲ ਭਰਨ ਵਾਸਤੇ ਤਿਆਰ ਹਾਂ, ਮੈਂ ਆਪਦਾ ਮੀਟਰ ਲਵਾਉਣਾ, ਸਿਕਿਉਰਿਟੀ ਭਰੀ ਹੋਈ ਹੈ, ਪਰ ਇਹ ਉਹ 'ਚ ਵੀ ਡਿੱਕਾ ਲਾ ਰਹੇ ਨੇ।
ਤੁਸੀਂ ਯਾਨੀ ਕਿ ਵੀ ਆਪਦੇ ਪਤੀ ਨਾਲ ਰਹਿਣ ਨੂੰ ਤਿਆਰ ਹੋ?
ਮੈਂ ਤਿਆਰ ਹਾਂ ਜੀ, ਮੈਂ 5 ਸਾਲਾਂ ਦੀ ਇੱਥੇ ਹੀ ਰਹਿ ਰਹੀ ਹਾਂ, ਮੈਂ ਆਪਦੇ ਪੇਕੇ ਨਹੀਂ ਗਈ ਜੀ।
ਫਿਰ ਪਤੀ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਛੱਡੇ ਨੂੰ ਆਪ ਚ?
ਉਹਨਾਂ ਨੂੰ 2 ਸਾਲ ਹੋ ਗਏ ਜੀ ਜਿੱਦੇ ਉਹਨਾਂ ਦੀ ਜੁਆਇਨਿੰਗ ਹੋਈ ਹੈ, ਅਹ ਉਹਨਾਂ ਦੀ 19 ਮਈ 2023 ਦੀ ਜੁਆਇਨਿੰਗ ਸੀ ਤੇ ਇਹ ਉਹ ਅਗਸਤ ਚ ਘਰੋਂ ਭੱਜ ਗਿਆ ਸੀਗਾ, ਮਈ ਤੋਂ ਬਾਅਦ।
ਘਰੋਂ ਭੱਜ ਗਏ ਸੀ।
ਹਾਂਜੀ।
ਤੇ ਹੁਣ ਜਦੋਂ ਉਦੋਂ ਬਾਅਦ ਕੋਈ ਬਾਬਿਆਂ ਨੂੰ ਬੁਲਾਇਆ ਹੁਣ ਤਿੰਨ ਤਰੀਕ ਦਾ ਟਾਈਮ ਦਿੱਤਾ ਲੱਗਦਾ ਵੀ ਤੁਹਾਡਾ ਕੋਈ ਹੋ ਜੂ ਹੱਲ?
ਉਹ ਦੇਖੋ ਜੀ ਆਪਣਾ, ਮੈਂ ਤਾਂ ਬਾਬਿਆਂ ਜੀ ਤੇ ਹੁਣ ਇਹਨਾਂ ਤੇ ਹੀ ਸਿੱਟਿਆ ਜੀ ਬਾਬਾ ਜੀ।
ਹੁਣ ਬਸਣਾ ਚਾਹੁੰਦੇ ਹੋ ਜੇਕਰ ਅੱਛਾ ਜੇਕਰ ਬਸਣ ਤੋਂ ਬਿਨਾ ਕੋਈ ਹੋਰ ਹੱਲ ਵੀ ਹੁੰਦਾ ਹੈ?
ਮੈਂ ਬਸਣਾ ਚਾਹੁੰਦੀ ਹਾਂ ਜੀ, ਮੈਂ ਬਸਣਾ ਚਾਹੁੰਦੀ ਬਸਣ ਤੋਂ ਬਿਨਾਂ ਜਿਵੇਂ ਮੈਂ ਬਾਬਾ ਜੀ ਨੂੰ ਕਹਿ ਤਾ ਜਿਵੇਂ ਵੀ ਆ ਮੇਰਾ ਜਿਵੇਂ ਮਰਜ਼ੀ ਹੱਲ ਕਰੋ। ਜੇ ਮੈਨੂੰ ਵਸਾਉਣਾ ਚਾਹੁੰਦੇ ਨੇ ਤਾਂ ਮੈਨੂੰ ਵਸਾਉਣ, ਜੇ ਇਹ ਨਹੀਂ ਵਸਾਉਣਾ ਤਾਂ ਮੇਰਾ ਹੱਕ ਦੇਣ, ਮੇਰਾ ਮੈਂ ਘਰ ਦੇ ਵਿੱਚ ਰਹਿ ਰਹੀ ਹਾਂ, ਮੈਨੂੰ ਰਹਿਣ ਨੂੰ ਥਾਂ ਦਿੱਤੀ ਜਾਵੇ। ਜਦੋਂ ਮੈਨੂੰ ਵਿਆਹ ਕੇ ਲੈ ਕੇ ਆਏ ਨੇ, ਜਿਸ ਦਿਨ ਮੇਰਾ ਵਿਆਹ ਹੋਇਆ ਮੇਰੀ ਕੋਠੀ ਦਿਖਾਈ ਹੈ ਮੈਨੂੰ ਇਹਨਾਂ ਨੇ, ਜਾਇਦਾਦ ਦਿਖਾਈ ਹੈ, ਤੇ ਹੁਣ ਕਹਿ ਰਹੇ ਨੇ ਸਾਡੇ ਤਾਂ ਕੋਈ ਹੈ ਹੀ ਨਹੀਂ ਇਹਦਾ ਇਹਦਾ ਕੁਝ ਵੀ ਇੱਥੇ।
ਉਲਟਾ ਤੁਹਾਨੂੰ ਬੇਦਖਲ ਕਰਤਾ।
ਉਲਟਾ ਬੇਦਖਲ ਕਰਤਾ ਜੀ।
ਦੋਸਤੋ ਅੱਜ ਸ- nahigsingh ਸਾਰੇ ਅ, ਜਥਾ ਪਹੁੰਚੇ ਸੀਗੇ ਸਰ- sardoolgharh ਵਿਖੇ ਸਾਦੀ ਤੇ। ਪਰ ਉੱਥੇ ਵੀ ਇੱਕ ਭੈਣ ਕੋਈ ਸਮੱਸਿਆ ਆਪਣੀ ਲੈ ਕੇ ਆਈ ਆ ਆਹ ਦੇਖ ਸਕਦੇ ਹੋ ਤੁਸੀਂ ਅ, ਉਸ ਘਰ ਦੇ ਵਿੱਚ ਵੀ ਕੀ ਕੀ ਹਾਲਾਤ ਤੇ ਕੀ ਸਮੱਸਿਆ ਗੀ ਅ, ਵੀ ਇਹਦਾ ਕੀ ਹੱਲ ਕੀਤਾ ਜਾਊਗਾ। ਉਹ ਨਿਹੰਗ ਸਿੰਘ ਫੌਜਾਂ ਅ, ਖੜੀਆਂ ਨੇ ਤੇ ਇੱਧਰ ਬਾਰਿਸ਼ ਹੋ ਰਹੀ ਅੱਜ ਬਹੁਤ ਜ਼ਿਆਦਾ।